ਭਾਈ ਗੁਰਮੀਤ ਸਿੰਘ ਜੀ ਜਗੇ ਵਾਲੇ, ਜੋ ਕੁਝ ਦਿਨ ਪਹਿਲਾਂ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ, ਉਹਨਾਂ ਦੇ ਭੋਗ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਪੌਦਿਆਂ ਦਾ ਲੰਗਰ ਲਾਇਆ ਗਿਆ ਜੀ। ਤੇ ਭੋਗ ਤੋਂ ਬਾਅਦ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਸੋ ਸਾਰਿਆਂ ਨੂੰ ਇੱਕ ਇੱਕ ਪੌਦਾ ਦਿੱਤਾ ਗਿਆ ਔਰ ਬੇਨਤੀ ਕੀਤੀ ਗਈ, ਇਸ ਪੌਦੇ ਨੂੰ ਲਾਓ ਵੀ ਔਰ ਇਹਨਾਂ ਦੀ ਸੰਭਾਲ ਵੀ ਜ਼ਰੂਰ ਕਰੋ। ਇਹ ਸੇਵਾ ਬਹੁਤ ਹੀ ਸਤਿਕਾਰਯੋਗ ਭਾਈ ਜੱਗਾ ਸਿੰਘ ਜੀ ਸਿੱਧੂ, ਭਾਈ ਜੰਬਾ ਸਿੰਘ ਜੀ ਤੇ ਹੋਰ ਸੇਵਾਦਾਰ ਵੀਰਾਂ ਵੱਲੋਂ, ਜੋ ਕਿ ਚੜ੍ਹਦੀ ਕਲਾ ਵੈਲਫੇਅਰ ਕਲੱਬ ਪਿੰਡ ਜਗਾ ਰਾਮ ਤੀਰਥ ਵੱਲੋਂ ਇਹ ਸੇਵਾ ਨਿਭਾਈ ਗਈ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰੇ ਇੱਕ ਇੱਕ ਪੌਦਾ ਲੈ ਕੇ ਗਏ ਔਰ ਵਾਤਾਵਰਨ ਵਿੱਚ ਆਪਦਾ ਚੰਗਾ ਯੋਗਦਾਨ ਪਾਉਣ ਵਾਸਤੇ ਇਹ ਬਹੁਤ ਵਧੀਆ ਰੁੱਤ ਹੈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੀ ਇਹ ਧਰਤੀ ਹਰੀ ਭਰੀ ਹੋ ਸਕੇ। ਸਗੋਂ ਜਿੱਥੇ ਇਹਨਾਂ ਪੌਦਿਆਂ ਨੂੰ ਲਾਉਣ ਦੀ ਮੁਹਿੰਮ ਅਸੀਂ ਚਲਾਉਂਦੇ ਹਾਂ, ਪੁਰਾਣੇ ਵੱਡੇ ਦਰਖਤਾਂ ਨੂੰ, ਉਹਨਾਂ ਨੂੰ ਬਚਾਉਣ ਦੀ ਵੀ ਅੱਜ ਬੜੀ ਲੋੜ ਹੈ। ਦਰਖਤਾਂ ਨੂੰ ਬਚਾਇਆ ਜਾਵੇ, ਸਾਂਭਿਆ ਜਾਵੇ, ਉਹਨਾਂ ਨੂੰ ਸਾੜਿਆ ਨਾ ਜਾਵੇ, ਇਹ ਵੀ ਬੇਨਤੀ ਕੀਤੀ ਗਈ। ਸੋ ਬਹੁਤ ਵੱਡਾ ਉਪਰਾਲਾ ਮਾਨ ਪਰਿਵਾਰ ਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।